ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਈ ਜੀ, ਉਧਰ ਮਾੜਾ ਜਿਹਾ ਕੈਮਰਾ ਮਾਰਿਓ, ਉਧਰ ਦਿਖਾਓ।
ਉਧਰ ਕਿੰਨੇ ਕੁ ਬੰਦੇ?
ਓਏ, ਹੁਣ ਦੇਖ ਲਓ ਬੰਦੇ ਉੱਧਰ ਕਿੰਨੇ ਰਹਿ ਗਏ ਬੰਦੇ।
ਉਹ ਬੰਦੇ ਗਿਣ ਲਓ ਕਿੰਨੇ ਨੇ, ਗਿਣ ਲਓ ਬੰਦੇ, ਸਾਰਾ ਪਿੰਡ
10 ਬੰਦੇ ਰਹਿ ਗਏ ਉੱਧਰ।
ਸਾਡੀ ਬਣਾਏ ਹੋਏ ਹੋ।
ਕੁਝ ਨਹੀਂ ਕਰਦਾ, ਮੈਂ ਕਿਸੇ ਸਰਕਾਰ ਤੋਂ ਨਹੀਂ ਡਰਦਾ। ਬਥੇਰਾ ਪ੍ਰਸ਼ਾਸਨ ਨੇ ਜ਼ੋਰ ਲਾਇਆ ਆ, ਪੁਲਿਸ ਨੇ ਫੋਨ ਕਰ ਕਰਕੇ ਜ਼ੋਰ ਲਾਇਆ।
ਤੁਹਾਡੇ ਕੈਂਡੀਡੇਟ
ਹਾਂ, ਬਿਲਕੁਲ ਪਾਰਦਰਸ਼ੀ ਨਹੀਂ ਬਾਈ ਜੀ। ਧੱਕਾ ਕਰਿਆ ਜਿੰਨਾ ਹੋਇਆ ਇਹਨਾਂ ਤੋਂ। ਸਾਡੇ ਮੈਂਬਰਾਂ ਨੂੰ ਫੋਨ ਲਾ, ਥਾਣੇ ਤੋਂ ਧਨੌਲੇ ਚੋਂ ਵੀ ਫੋਨ ਗਏ, ਸੀਆਈ ਚੋਂ ਫੋਨ ਆਏ, ਕਰ ਕਰ ਫੋਨ ਉਹਨਾਂ ਨੂੰ ਧੱਕੇ ਨਾਲ ਉਹ ਕਰਿਆ। ਦੇਖ, ਸਰਕਾਰਾਂ ਪਹਿਲਾਂ ਵੀ ਆਈਆਂ ਨੇ, ਅੱਜ ਤੱਕ ਸਰਕਾਰ ਕੋਈ ਸੁਸਾਇਟੀ 'ਚ ਵੜੀ ਨਹੀਂ ਸੀ। ਸਾਡੇ ਆਮ ਲੋਕਾਂ ਦੀ ਸੁਸਾਇਟੀ ਆ, ਕਦੇ ਵੀ ਸੁਸਾਇਟੀ 'ਚ ਵੜੇ ਨਹੀਂ ਸੀਗੇ। ਇਹ ਸਰਕਾਰ ਨੇ ਐਡਾ ਗੰਦ ਪਾਇਆ, ਐਡਾ ਗੰਦ ਪਾਇਆ, ਸਾਡੀ ਗੱਲਾਂ ਦਿਓ ਕੋਈ ਕਿਸਾਨੀ ਪਾਰਟੀ ਵਾਲੇ ਬੰਦੇ ਨੇ, ਜਿੰਦਾਬਾਦ, ਜਿੰਦਾਬਾਦ, ਪਾਰਟੀ ਵਾਲੇ ਨੇ ਜਦੋਂ ਧੱਕਾ ਕਰਿਆ ਜੀ, ਪਹਿਲਾਂ ਤੋਂ ਧੱਕਾ ਕਰਿਆ। ਤੰਤ ਦਾ ਕਹਾਣਾ ਸਾਡੇ ਕੋਲੇ ਖੜੇ ਤੋਂ ਫੋਨ ਜਾਂਦੇ ਰਹੇ ਨੇ।
ਪ੍ਰਧਾਨ ਜੀ,
ਆਮ ਨਿਵਾਸੀ ਤੇ ਨੇ ਜੀ।
ਮਤਲਬ ਇੱਥੇ ਸਰਕਾਰ
ਜਮਾ ਸਰੇਆਮ ਸਰਕਾਰਾਂ ਅਕਾਲੀਆਂ ਦੀ ਵੀ ਰਹੀਆਂ ਨੇ, ਕਾਂਗਰਸ ਦੀਆਂ ਵੀ ਰਹੀਆਂ ਨੇ, ਕਿਸੇ ਨੇ ਕਦੇ ਇੰਨਾ ਧੱਕਾ ਨਹੀਂ ਸੀ ਕਰਿਆ ਜਿੰਨਾ ਇਹਨਾਂ ਨੇ ਧੱਕਾ ਕਰਿਆ।
ਮਤਲਬ ਇੱਥੇ ਸ਼ਮੂਲੀਅਤ ਤਾਂ ਸਿੱਧੀ ਤੁਸੀਂ ਇਹ ਕਹਿਣਾ ਚਾਹੁੰਦੇ ਹੋ?
ਹਾਂ, ਜਮਾ ਹੈਗੀ ਆ, ਜਮਾ ਹੈਗੀ ਆ। ਮੇਰੇ ਪਿੰਡ ਦੇ ਲੋਕ ਮੇਰੇ ਨਾਲ, ਸਾਰਾ ਧਨੌਲਾ ਦੇਖੋ, ਮੇਰਾ ਇੱਕ ਗਵਾੜ ਨਹੀਂ ਹੈਗਾ, ਸਾਰਾ ਧਨੌਲਾ ਇਹ ਦੱਸ ਦੇਣਗੇ। ਮੈਨੂੰ ਕਹਿੰਦੇ ਨੇਗੇ ਮੈਂ ਸਭ ਤੋਂ ਵੱਧ ਵੋਟਾਂ ਤੇ ਜਿੱਤਿਆ ਇੱਥੇ। ਇਹ ਸਰਬਸੰਮਤੀ ਕਰੀ ਸੀ, ਉਹਦੇ ਧੱਕੇ ਨਾਲ ਇਹਨਾਂ ਨੇ ਸਹੁੰ ਖਵਾ ਲਈ, ਜੋ ਵੀ ਕਰ ਲਿਆ ਹਨਾ। ਲੋਕ ਫੇਰ ਵੀ ਮੇਰੇ ਨਾਲ ਆ ਖੜੇ ਸੀਗੇ, ਫਿਰ ਜਿੰਨਾ ਜ਼ੋਰ ਲੱਗਿਆ ਇਹਨਾਂ ਨੇ ਲਵਾ ਕੇ ਕਰਿਆ। ਚਲੋ ਕੋਈ ਗੱਲ ਨਹੀਂ, ਰੱਬ ਦੇਖਦਾ। ਮੈਨੂੰ ਮੇਰੇ ਅਕਾਲ ਪੁਰਖ ਤੇ ਭਰੋਸਾ ਹੈਗਾ।
ਹੁਣ ਇਹਨਾਂ ਨੇ
ਮੇਰੇ ਲੋਕ ਮੇਰੇ ਨਾਲ ਖੜੇ ਨੇ, ਮੈਨੂੰ ਮੇਰੇ ਲੋਕ ਚਾਹੀਦੇ ਨੇ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਮੈਂ ਪ੍ਰਧਾਨਗੀ ਨੂੰ ਠੇਡਾ ਮਾਰਦਾ ਸੀ ਜੀ। ਭੁਗਤਣਾ ਪਊ ਬਈ, ਭੁਗਤਣ। ਮੀਤ ਧਨੌਲੇ 'ਚ ਹੀ ਵੜ ਜੇ, ਮੈਂ ਕਹਿੰਦਾ ਮੀਤ ਧਨੌਲੇ 'ਚ ਹੀ ਵੜ ਜੇ। ਮੈਂ ਕੁਝ ਨਹੀਂ ਕਹਿੰਦਾ, ਮੇਰੇ ਲੋਕ ਕਹਿਣਗੇ, ਮੇਰੇ ਲੋਕ ਕਹਿਣਗੇ।
ਪੰਜਾਬ ਸਰਕਾਰ ਮੁਰਦਾਬਾਦ।
ਬਾਈ ਜੀ, ਜਿੰਨਾ ਪ੍ਰਸ਼ਾਸਨ ਤੋਂ ਜ਼ੋਰ ਲੱਗਿਆ ਓਨਾ ਧੱਕਾ ਕਰਿਆ, ਸਾਡੇ ਮੈਂਬਰਾਂ ਨੂੰ ਵੀ ਘਰੋਂ ਚੱਕ। ਕੱਲ੍ਹ ਗੁਰੂ ਘਰ ਆਪਣੇ ਬਾਬਾ ਟੇਕ ਸਿੰਘ ਵਾਲਾ ਗੁਰੂ ਘਰ ਆ, ਉੱਥੇ ਬਹਿ ਕੇ ਬਾਬੇ ਦੇ ਹੀ ਚੇਲਾ ਗਾ ਇੱਕ ਹੈਗਾ ਸਾਡੇ ਇੱਧਰੋਂ, ਇੱਕ ਦੋ ਕੁ ਬੰਦੇ ਆਮ ਆਦਮੀ ਵਾਲੇ ਸੀਗੇ ਜਿਹੜੇ ਉੱਦੇ ਮੈਨੂੰ ਖੜ੍ਹਾ ਕਰਨ ਵੇਲੇ ਬਾਹਾਂ ਖੜ੍ਹੀਆਂ ਕਰਦੇ ਸੀਗੇ। ਅੱਜ ਉੱਥੇ ਗੁਰਦੁਆਰੇ ਕੱਲ੍ਹ ਬੈਠ ਕੇ ਇਹਨਾਂ ਨੇ 5-6 ਘੰਟੇ, ਰਾਤ ਨੂੰ 2 ਵਜੇ ਤੱਕ, 1:30 ਤੱਕ ਵਜੇ ਤੱਕ ਬੈਠ ਕੇ ਇਹਨਾਂ ਨੇ ਮੀਟਿੰਗਾਂ ਕਰੀਆਂ। ਮੈਂਬਰਾਂ ਨੂੰ ਲਿਆ ਕੇ ਉੱਥੇ ਦੁਬਾਰੇ ਸੌਹਾਂ ਖਵਾ, ਧੱਕਾ ਕਰ, ਜੋ ਵੀ, ਕਿਸੇ ਨੂੰ ਤੇਰੇ ਮੁੰਡੇ ਤੇ ਚਿੱਟਾ ਪਾ ਦਾਂਗੇ, ਕਿਸੇ ਨੂੰ ਕੁਛ ਕਰ ਦਾਂਗੇ, ਜੋ ਜ਼ੋਰ ਲੱਗਿਆ ਜੀ ਲਾਇਆ।
10 ਦਿਨ ਦੇਖੋ ਅਸੀਂ ਉਦੋਂ ਦੇ ਤੁਰੇ ਫਿਰਦੇ ਹਾਂ, ਬਹੁਤ ਵਧੀਆ ਚੱਲ ਰਿਹਾ ਸੀਗਾ ਸਾਡਾ ਕੰਮ, ਸਾਰੇ ਨਾਲ ਖੜੇ ਸੀਗੇ। ਇਹਨਾਂ ਨੇ ਕੱਲ ਐਂ ਲਾ ਲਓ ਵੀ ਵਿੱਚੇ ਜੇਡੀ, ਵਿੱਚੇ ਹਾਸਨ, ਉਹ ਕਿਹੜਾ ਬੰਦਾ ਜਿਹਦੇ ਘਰੇ ਨਹੀਂ ਗਏ, ਜਿੱਥੇ ਉਹਨਾਂ ਨੂੰ ਬੁਲਾ ਬੁਲਾ ਕੇ ਕਿਤੇ ਕੁਛ ਕਹੇ, ਕਿਤੇ ਕੁਛ ਕਹੇ, ਜਿੰਨਾ ਜ਼ੋਰ ਲੱਗਿਆ ਉਨਾ ਲਾਇਆ। ਇਹਨਾਂ ਨੂੰ ਡਰ ਕੀ ਸੀਗਾ ਵੀ ਇਹ ਮਾਨ ਦਲ ਦਾ, ਮੈਂ ਹੈਗਾ ਤਾਂ ਕਿਸਾਨ ਆਗੂ ਆ, ਚਲੋ ਮੇਰਾ ਬੇਟਾ ਮਾਨ ਦਲ ਚ ਨਾਲ ਆ ਜਾ, ਕੋਈ ਗੱਲ ਨਹੀਂ। ਇਹਨਾਂ ਨੇ ਉੱਥੇ ਮੇਰੀ ਵੀਡੀਓ ਦਿਖਾ ਵੀ ਇਹ ਝਾੜੂ ਘੜੀਸਿਆ ਸੀਗਾ ਜੀ ਇਹਨੇ, ਇਹ ਤਾਂ ਐ ਨਾ ਕਰਦੇ। ਉਹ ਝਾੜੂ ਤਾਂ ਦੇਖੋ ਮੇਰਾ ਗਵਾੜਾ ਸਾਰਾ ਧਨੌਲਾ ਪਿੰਡ ਨਗਰ ਮੇਰੇ ਨਾਲ ਆ, ਉਹ ਝਾੜੂ ਤਾਂ ਹੁਣ ਵੀ ਘੜੀਸਿਆ ਜਾਊਗਾ ਜਿਹੜਾ ਇਹ ਧੱਕਾ ਕਰ ਰਹੇ ਨੇ। ਅੱਜ ਤੱਕ ਕਿਸੇ ਪਾਰਟੀ ਨੇ ਸੁਸਾਇਟੀ ਦੀਆਂ ਚੋਣਾਂ 'ਚ ਧੱਕਾ ਨਹੀਂ ਕਰਿਆ, ਇਹਨਾਂ ਨੇ ਸਰੇਆਮ ਧੱਕਾ ਕਰਿਆਗਾ। ਇਹ ਧੱਕੇ ਦਾ ਇਹਨਾਂ ਨੂੰ ਖਮਿਆਜਾ ਭੁਗਤਣਾ ਪਊ, ਪਾਣੀ ਤਾਂ ਪੁਲਾਂ ਥੱਲੇ ਹੀ ਲੰਘਣਾਗਾ। ਪਰ ਇੱਕ ਆਮ ਬੰਦੇ ਨੇ ਇਹਨਾਂ ਦੀਆਂ ਪਦੀੜਾਂ ਪਾਈ ਰੱਖੀਆਂ ਨੇ ਕਿ ਮੈਨੂੰ ਉਹਦਾ ਹੌਸਲਾ ਕੋਈ ਨਹੀਂ, ਜਿੱਤ ਹਾਰਾਂ ਦਾ ਚੱਲਦੇ ਆ, ਜਿੱਤਿਆ ਤਾਂ ਮੈਂ ਹੈਗਾ ਹੀ ਹੈਗਾ। ਪ੍ਰਧਾਨਗੀ ਦੀ ਦੌੜ ਚਲੋ ਨਹੀਂ ਆਈ, ਪ੍ਰਸ਼ਾਸਨ ਉਹਨਾਂ ਦੇ ਮੌਕੇ ਤੇ ਹੈਗੇ ਨੇ, ਕੁਝ ਵੀ ਕਰ ਸਕਦੇ ਨੇ ਉਹ, ਹਨਾ। ਉਹਨਾਂ ਦਾ ਚੱਲਦਾ, ਕਿਤੇ ਕਹਿੰਦੇ ਸੀ ਅਸੀਂ ਐਸਐਸਪੀ ਤੋਂ ਐਂ ਖਿਚਾ ਦਾਂਗੇ, ਅਸੀਂ ਤਾਂ ਫਲਾਣੇ ਨੂੰ ਤਾਂ ਬਾਹਾਂ ਤੋਂ ਗਲ ਤੋਂ ਫੜ ਕੇ ਚਲਿਆਵਾਂਗੇ, ਤੂੰ ਆ ਜਾ। ਕਿਸੇ ਨੂੰ ਕਹਿੰਦੇ ਸੀਗੇ ਵੀ ਤੂੰ ਵੋਟ ਹੀ ਨਾ ਪਾ, ਉਹਨੂੰ ਵੀ ਨਾ ਪਾ, ਮੈਨੂੰ ਵੀ ਨਾ ਪਾ। ਇੰਨਾ ਟਾਈਮ ਲਾਇਆ ਇਹਨਾਂ ਨੇ ਵੀ ਬਹੁਤ ਜ਼ਿਆਦਾ, ਜਿੰਨਾ ਮੀਤ ਤੋਂ ਜ਼ੋਰ ਲੱਗਿਆ ਉਹਨੇ ਲਾਇਆ, ਫੋਨ ਕਰ ਕਰਕੇ ਉਹਨੇ ਵੀ ਇਹ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਖਮਿਆਜਾ ਇਹਦਾ ਭੁਗਤਣਾ ਪਊਗਾ। ਇਹਦੇ ਨਾਲ ਇਕੱਠ ਸਾਰਾ ਧਨੌਲਾ ਖੜਾ ਸੀ, ਉਹ ਬੰਦੇ ਦੇ ਨਾਲ ਦੋ ਮੈਂਬਰ ਚਾਰ ਜਿਹੜੇ ਨਾਲ ਲੈਣ ਉਹਨਾਂ ਨੇ ਧੱਕੇ ਤੁੱਕੇ ਨਾਲ ਉਹ ਸੀ, ਪੰਜ ਚਾਰ ਬੰਦੇ ਹੋਰ ਸੀਗੇ। ਹੁਣ ਉਹ ਤੋਂ ਵੋਟਾਂ ਲੈ ਲੈਣ, ਫੇਰ ਪਤਾ ਲੱਗੂ। ਜਿਹੜੇ ਧੱਕਾ ਕਰਦੇ ਸੀਗੇ ਜਾਂ ਕਰਾਉਂਦੇ ਸੀਗੇ, ਉਹਨਾਂ ਤੋਂ ਵੋਟਾਂ ਲੈ ਲੈਣ, ਉੱਤੇ ਪਤਾ ਲੱਗ ਜੂ ਵੀ ਕੀ ਨਿਰਮਲ ਸੀਗਾ, ਕੀ ਨਿਰਮਲ ਦੇ ਨਾਲ ਖੜੇ ਜਿਹੜੇ ਭਰਾ ਸੀਗੇ, ਨਾਲੇ ਉਹਨਾਂ ਦਾ ਪਤਾ ਲੱਗ ਜੂ ਵੀ ਉਹ ਕੀ ਸੀਗੇ।